ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ ਹਾਂ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਜੀ। ਹਾਂਜੀ, ਹੁਣੇ ਹੁਣੇ ਇੱਕ ਵੱਡੀ ਅਪਡੇਟ ਜਿਹੜੀ ਈਟੀਟੀ 5994 ਭਰਤੀ ਆਈ ਸੀ, ਉਹਨੂੰ ਲੈ ਕੇ ਹੈ ਤੇ ਇੱਕ ਨਵੀਂ ਅਪਡੇਟ ਜਿਹੜੀ ਉਹ ਆ ਚੁੱਕੀ ਹੈ ਅੱਜ। ਜਿਸ ਤਰ੍ਹਾਂ ਕਿ ਤੁਸੀਂ ਉੱਪਰ ਵਿਗਿਆਪਨ ਦੇ ਉੱਪਰ ਦੇਖ ਸਕਦੇ ਹੋ, 18/7/2024 ਅੱਜ ਦਾ ਇਹ ਵਿਗਿਆਪਨ ਹੈ। ਤਾਂ ਕੀ ਹੈ ਪੂਰੀ ਜਾਣਕਾਰੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ ਤੇ ਸਾਥੀ ਮਿੱਤਰਾਂ ਨਾਲ ਵੀ ਸ਼ੇਅਰ ਕਰਦੇ ਰਹੋ। ਸਭ ਤੋਂ ਪਹਿਲਾਂ ਜਿਸ ਤਰ੍ਹਾਂ ਜੇ ਦੇਖਿਆ ਜੀ, ਸਿੱਖਿਆ ਵਿਭਾਗ ਅਧੀਨ 5994 ਈਟੀਟੀ ਕਾਡਰ ਦਾ ਵਿਗਿਆਪਨ ਮਿਤੀ 12/10/2022 ਨੂੰ ਦਿੱਤਾ ਗਿਆ ਸੀ, ਜਿਸ ਦੀ ਅਪਲਾਈ ਕਰਨ ਦੀ ਆਖਰੀ ਮਿਤੀ 10/11/2022 ਸੀ। ਇਹਨਾਂ ਅਸਾਮੀਆਂ ਵਿੱਚ ਲਿਖਤੀ ਟੈਸਟ ਮਿਤੀ 5/3/2023 ਨੂੰ ਲਿਆ ਗਿਆ ਸੀ। Civil writ petition number 6819 of 2023 ਜਿਹੜਾ ਹੈ ਪਰਮਿੰਦਰ ਸਿੰਘ ਬਨਾਮ ਪੰਜਾਬ ਸਰਕਾਰ ਅਤੇ ਹੋਰ ਕੇਸਾਂ ਵਿੱਚ ਹੈਗੇ ਜਿਹੜੇ ਕੇਸ ਮਾਨਯੋਗ ਹਾਈ ਕੋਰਟ ਜਿਹੜਾ ਹੈਗਾ ਉਹ ਹੁਕਮ ਮਿਤੀ 30/4/24 ਅਨੁਸਾਰ 5994 ਈਟੀਟੀ ਭਰਤੀ ਦਾ ਪੇਪਰ ਏ ਦੁਬਾਰਾ ਲਿਆ ਜਾਣਾ ਹੈ। ਇਸ ਮੰਤਵ ਲਈ 5994 ਈਟੀਟੀ ਪੇਪਰ ਏ ਪੰਜਾਬੀ ਭਾਸ਼ਾ ਦਾ ਜਿਹੜਾ ਸਿਲੇਬਸ ਆ, ਉਹ ਵਿਭਾਗ ਦੀ ਵੈਬਸਾਈਟ 'ਤੇ ਉਹਨਾਂ ਨੇ ਅਪਲੋਡ ਵੀ ਕਰ ਦਿੱਤਾ ਸੀ। ਉਸ ਤੋਂ ਬਾਅਦ ਕੀ ਕਹਿਣਾ ਜੀ, ਮਿਤੀ 18/5/24 ਨੂੰ ਅਪਲੋਡ ਕਰ ਦਿੱਤਾ ਗਿਆ। ਇਹਨਾਂ ਅਸਾਮੀ ਲਈ ਲਿਖਤੀ ਟੈਸਟ ਜਿਹੜਾ 28/7, ਭਾਵ ਆਉਣ ਵਾਲੀ 28 ਜੁਲਾਈ ਨੂੰ ਇਹ ਪੇਪਰ ਲਿਆ ਜਾਣਾ ਸੀਗਾ। ਪਰ ਇਹਦੇ ਵਿੱਚ ਇੱਕ ਨਵਾਂ ਮੋੜ ਕੀ ਆਇਆ? ਇਹਨਾਂ ਅਸਾਮੀ ਲਈ ਜਿਨ੍ਹਾਂ ਉਮੀਦਵਾਰਾਂ ਨੇ civil writ petition number 14522 of 2024, 14570 of 2024, 14605, ਇਹ ਜਿਹੜੇ ਰਿਟ ਪਟੀਸ਼ਨ ਤੁਸੀਂ ਨੰਬਰ ਦੇਖ ਸਕਦੇ ਹੋ, ਇਹ ਜਿਹੜੀ ਪਟੀਸ਼ਨਰ ਬਣੇ ਸੀ, ਉਹਨਾਂ ਨੇ ਰਿਟ ਪਾਈ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੋਇਆ, ਇਸ ਦਾ ਨਤੀਜਾ ਕੀ ਹੋਇਆ? ਪਟੀਸ਼ਨਰ ਉਮੀਦਵਾਰਾਂ ਨੂੰ ਮੁੜ ਵੈਰੀਫਿਕੇਸ਼ਨ ਕਰਵਾਈ ਜਾਣੀ ਹੈ। ਕਈ ਜਿਹੜੇ ਸੀਗੇ ਕੈਂਡੀਡੇਟ, ਉਹਨਾਂ ਨੂੰ ਵੈਰੀਫਿਕੇਸ਼ਨ ਤੋਂ ਬਾਹਰ ਕਰ ਦਿੱਤਾ ਗਿਆ ਸੀ ਕਿ ਉਹਨਾਂ ਦੀ ਵੈਰੀਫਿਕੇਸ਼ਨ ਨਹੀਂ ਹੋਊਗੀ, ਪਰ ਉਹਨਾਂ ਨੇ ਮਾਨਯੋਗ ਸੁਪਰੀਮ ਕੋਰਟ ਤੇ high court, sorry, high court ਦੇ ਵਿੱਚ ਜਿਹੜੇ ਉਹ ਰਿਟ ਪਾਈ ਹੋਈ ਸੀ, ਜਿਹਦੇ ਕਰਕੇ ਸੁਪਰੀਮ ਕੋਰਟ ਨੇ ਅੱਜ ਇਹਨਾਂ ਨੂੰ ਇੱਕ ਜਿਹੜਾ ਲਿਖਤੀ ਉਹ ਲੈਟਰ ਕੱਢ ਦਿੱਤਾ ਗਿਆ। ਉਹਦੇ ਅਕੋਰਡਿੰਗ ਕੀ ਹੈ ਜੀ, ਆਪਣੇ ਜਿਹੜੇ ਹੈਗੇ ਜਿੰਨੇ ਵੀ ਉਮੀਦਵਾਰ ਆ, ਮਿਤੀ 22/7/2024 ਨੂੰ ਸਮਾਂ 10 ਵਜੇ ਸਵੇਰੇ ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟਰ ਪੰਜਾਬ ਵਿਖੇ ਮੁੜ ਵੈਰੀਫਿਕੇਸ਼ਨ ਲਈ ਸੱਦਾ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਇਸ ਸੰਬੰਧੀ ਕੋਈ ਹੋਰ ਮੌਕਾ ਨਹੀਂ ਦਿੱਤਾ ਜਾਊਗਾ। ਤਾਂ ਆਹ ਤੁਸੀਂ ਉਹ ਕੈਂਡੀਡੇਟ ਦੀ ਲਿਸਟ ਦੇਖ ਸਕਦੇ ਹੋ ਜੀ, ਜਿਨ੍ਹਾਂ ਉਮੀਦਵਾਰਾਂ ਨੇ ਜਿਹੜੀ ਉਹ ਰਿਟ ਪਾਈ ਹੋਈ ਸੀਗੀ। ਇਹ ਆ ਸਾਰੇ ਉਹਨਾਂ ਦੇ ਨਾਮ ਹੈ, ਤਾਂ ਇਹ 'ਚ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, ਇਹਦੇ 'ਚ ਆਪਣਾ ਨਾਮ ਵੀ ਦੇਖ ਸਕਦੇ ਹੋ। ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ, ਕਿਉਂਕਿ ਹੋ ਸਕਦਾ ਤੁਹਾਡੇ ਦੋਸਤਾਂ ਮਿੱਤਰਾਂ 'ਚੋਂ ਕਿਸੇ ਨੇ ਜਿਹੜੀ ਉਹ ਪਟੀਸ਼ਨਰ ਬਣੇ ਹੋਣ ਤੇ ਰਿਟ ਪਾਈ ਹੋਵੇ, ਠੀਕ ਹੈ ਜੀ। ਵੀਡੀਓ ਨੂੰ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਕਰਿਓ। ਆ ਪੂਰੀ ਦੀ ਪੂਰੀ ਲਿਸਟ ਜਿਹੜੀ ਹੈਗੀ ਜੀ, ਉਹ 57 ਕੈਂਡੀਡੇਟ ਨੇ ਜਿਨ੍ਹਾਂ ਨੂੰ ਮੁੜ ਵੈਰੀਫਿਕੇਸ਼ਨ ਲਈ ਸੱਦਿਆ ਗਿਆ 22 ਤਰੀਕ ਸਵੇਰ 10 ਵਜੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।